ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਮਿਲਦੇ ਹਾਂ ਅੱਜ ਦੀ ਐਕਟੀਵਿਟੀ ਦੇ ਨਾਲ। ਛੋਟੇ ਬੱਚਿਆਂ ਨੇ ਹਲਕਾ ਤੇ ਭਾਰੀ ਔਰ ਯੂਕੇਜੀ ਦੇ ਬੱਚਿਆਂ ਨੇ ਅਹ, ਆਕ੍ਰਿਤੀਆਂ ਨੂੰ ਪਹਿਚਾਣ ਕੇ ਉਹਨਾਂ ਤੇ ਸਰਕਲ ਲਾਉਣਾ। ਹਾਂ ਵੀ ਬੱਚੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਠੀਕ ਹੋ ਸਾਰੇ? ਕੰਮ ਸਾਰਿਆਂ ਨੇ ਕਰ ਲਿਆ? ਸੋ ਐਲਕੇਜੀ ਦੇ ਬੱਚਿਆਂ ਨੇ ਹਲਕੇ ਔਰ ਭਾਰੀ ਚੀਜ਼ਾਂ ਤੇ ਸਰਕਲ ਕਰਨਾ ਸੀ। ਤਾਂ ਦੇਖੋ, ਇਹ ਚੀਜ਼ਾਂ ਇਹਨਾਂ ਦੀ ਵਰਕਸ਼ੀਟ ਤੇ ਦਿੱਤੀਆਂ ਹੋਈਆਂ। ਉਸ ਦੇ ਉੱਪਰ ਦੇਖੋ, ਜਿਵੇਂ ਬੱਚੇ ਨੇ ਲਾਉਣਾ ਸੀ, ਸਭ ਤੋਂ ਭਾਰੀ ਵਸਤੂ ਤੇ ਚੱਕਰ ਲਗਾਓ। ਤਾਂ ਇਹ ਤਿੰਨ ਚੀਜ਼ਾਂ ਤੋਂ ਇਹ ਸਭ ਤੋਂ ਹਲਕੀ ਚੀਜ਼ ਤੇ ਗੋਲਾ ਲਗਾਓ। ਇਸੇ ਤਰ੍ਹਾਂ ਜਿਹੜੇ ਯੂਕੇਜੀ ਦੇ ਬੱਚੇ, ਨਹੀਂ ਬਈ, ਬੋਲਣਾ ਨਹੀਂ, ਬੋਲਣਾ ਨਹੀਂ, ਬੋਲਣਾ। ਖੁਸ਼ੀ, ਆਪਣਾ ਪੇਜ ਕੱਢੋ। ਆ ਕੀ ਕਰੀ ਜਾਂਦੇ ਆ ਭਾਈ? ਇਹ ਥੋੜੀ ਕਰਨਾ ਸੀ। ਆਪਣਾ ਪੇਜ ਕੱਢੋ, ਕਿੱਥੇ ਆ? ਕਿੱਥੇ ਕਿੱਥੇ ਸੀ ਕੰਮ? ਲੈ ਜਾਓ ਭਾਈ। ਕੋਈ ਪੇਜ ਕੱਢੋ ਖੁਸ਼ੀ। ਇਹ ਸਾਡਾ ਯੂਕੇਜੀ ਦਾ ਬੱਚਾ ਛੋਟਾ ਜਿਹਾ। ਇਸ ਤਰ੍ਹਾਂ ਵਰਕਸ਼ੀਟ ਤੇ ਕੰਮ ਆਇਆ ਸੀ ਕਿ ਜੋ ਬੂੰਦ ਦੇ ਵਿੱਚ ਜਿਸ ਤਰ੍ਹਾਂ ਦੀ ਆਕ੍ਰਿਤੀ ਦਿੱਤੀ ਹੈ, ਉਸ ਤਰ੍ਹਾਂ ਦੀ ਆਕ੍ਰਿਤੀ ਤੇ ਬੱਚੇ ਨੇ ਸਰਕਲ ਕਰਨਾ ਸੀ। ਸੋ ਇਹ ਬੱਚਿਆਂ ਨੇ ਆਪਣਾ ਕੰਮ ਕੀਤਾ ਹੈ। ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਏਗੀ ਔਰ ਵੀਡੀਓ ਪਸੰਦ ਆਵੇ ਤਾਂ share ਜ਼ਰੂਰ ਕਰਨਾ। ਧੰਨਵਾਦ।